ਪ੍ਰੋਟੈਸਟ ਦੇ ਦੌਰਾਨ ਇੱਕ ਸਟੂਡੈਂਟ ਜਿਹੜੀ ਸਿਹਤ ਉਹ ਢਿੱਲੀ ਹੋਈ ਹੈ।
14 ਦਿਨ ਅਸੀਂ ਜਿਹੜਾ ਆ ਇੰਤਜ਼ਾਰ ਕੀਤਾ ਪਹਿਲਾਂ ਵੀ ਯੂਨੀਵਰਸਿਟੀ ਸ਼ਾਇਦ ਸਾਡਾ ਕੋਈ ਹੱਲ ਕਰੇ।
ਜੀ। ਜੀ।
ਸੋ ਅੱਜ ਇੰਤਜ਼ਾਰ ਤੋਂ ਬਾਅਦ ਅਸੀਂ ਇਹਨਾਂ ਦੇ ਰਜਿਸਟਰਾਰ ਦੇ ਦਫ਼ਤਰ ਦੇ ਵਿੱਚ ਗਏ ਆ ਤੇ ਕੋਸ਼ਿਸ਼ ਕੀਤੀ ਕਿ ਗੱਲਬਾਤ ਹੋ ਜਾਵੇ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ, ਪਰ 5-6 ਘੰਟੇ ਉੱਥੇ ਅਸੀਂ ਜਿਹੜਾ ਆ ਇੰਤਜ਼ਾਰ ਕੀਤਾ, ਪਰ ਕੋਈ ਵੀ ਸਾਨੂੰ ਜਿਹੜਾ ਆਸ਼ਵਾਸਨ ਜਾਂ ਕੋਈ ਵੀ ਸਾਨੂੰ ਜਿਹੜਾ ਆ ਕੋਈ ਜ਼ਿੰਮੇਵਾਰੀ ਵਾਲਾ ਜਿਹੜਾ ਬਿਆਨ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ ਵੀ ਇਹਦੇ ਵਿੱਚ ਅਸੀਂ ਕੁਝ ਕਰ ਰਹੇ ਹਾਂ ਜਾਂ ਅਸੀਂ ਕੁਝ ਕਰਾਂਗੇ।
ਠੀਕ ਹੈ ਜੀ। ਜੀ ਠੀਕ। ਜੀ। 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 ਜੀ।
ਅਸੀਂ ਸਵੇਰ ਦੇ ਉੱਥੇ ਬੈਠੇ ਸੀਗੇ ਤੇ ਸਾਡਾ ਇੱਕ ਜਿਹੜਾ ਸਾਥੀ ਆ, ਉਹਨੂੰ ਵੀ ਕੁਛ ਉਹਦੀ ਸਿਹਤ ਇੱਕਦਮ, ਉਹ ਰੋਜ਼ ਇੱਥੇ ਰਾਤ ਰੁਕ ਰਿਹਾ ਧਰਨੇ ਦੇ ਵਿੱਚ, ਉਹਦੀ ਵੀ ਸਿਹਤ ਜਿਹੜੀ ਆ ਖਰਾਬ ਹੋਈ ਆ, ਉਹਨੂੰ ਜਿਹੜਾ ਹਸਪਤਾਲ ਜਿਹੜਾ ਆ ਉਹਨੂੰ ਭਰਤੀ ਕਰਾਇਆ ਗਿਆ ਆ।
ਜੀ। ਠੀਕ ਹੈ ਜੀ। ਜੀ। ਜੀ।
ਮੈਨੂੰ ਲੱਗਦਾ ਆ ਕਿ ਇਹ ਇੱਦਾਂ ਦੀ ਘਟਨਾ ਕੋਈ ਹੋਰ ਵੀ ਹੋਣੀ ਕੋਈ ਵੱਡੀ ਗੱਲ ਨਹੀਂ ਆ ਤੇ ਇਹਨਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਇਸ ਚੀਜ਼ ਦੀ।
ਜੀ। -15 -20 ਟੈਂਪਰੇਚਰ ਰਹਿੰਦਾ, ਸਟੂਡੈਂਟ ਹਲੇ ਵੀ ਡਟੇ ਹੋਏ ਨੇ, ਹਨਾ? ਜਿਹੜਾ ਅੱਜ ਬਾਈ ਨਾਲ ਹੋਇਆ, ਨੌਜਵਾਨ ਨਾਲ, ਹਨਾ, ਸਿਹਤ ਡਾਊਨ ਹੋ ਗਈ, ਕੀ ਦੇਖਦੇ ਹੋ ਅੱਗੇ ਤੋਂ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਆ ਤਾਂ ਜ਼ਿੰਮੇਵਾਰ ਕੌਣ ਆ?
ਸਾਡੀ ਤਾਂ ਮੰਗ ਸਿਰਫ ਇਹ ਆ ਕਿ ਜਿਹੜੇ ਵੀ ਅਸੀਂ ਜਿਹੜੇ ਇਮਤਿਹਾਨ ਦਿੱਤੇ ਆ, ਉਹਨਾਂ ਦਾ ਜਿਹੜਾ ਪਾਰਦਰਸ਼ਤਾ ਦੇ ਨਾਲ ਸਾਨੂੰ ਜਿਹੜਾ ਨਤੀਜਾ ਦਿਖਾਇਆ ਜਾਵੇ।
ਜੀ। ਜੀ।
ਜੇ ਇਹ ਸਾਨੂੰ ਕਨਵਿੰਸ ਕਰ ਲੈਂਦੇ ਆ ਵੀ ਆਹ ਤੁਹਾਡਾ ਨਤੀਜਾ ਹੈ, ਇਸ ਕਰਕੇ ਅਸੀਂ ਤੁਹਾਨੂੰ ਫੇਲ ਕੀਤਾ ਆ, ਤੇ ਅਸੀਂ ਪਿੱਛੇ ਹਟਣ ਨੂੰ ਤਿਆਰ ਆ।
ਜੀ। ਓਕੇ। ਜੀ ਜੀ। ਬਰੈਂਪਟਨ ਦੀ ਇੱਕ ਵੱਡੀ ਯੂਨੀਵਰਸਿਟੀ ਦੇ ਬਾਹਰ ਜਿਹੜਾ ਪ੍ਰੋਟੈਸਟ ਸਟੂਡੈਂਟ ਨੇ ਕਰ ਰਹੇ ਨੇ, ਉਹਨੂੰ ਅੱਜ 15ਵਾਂ ਦਿਨ ਹੋ ਚੁੱਕਿਆ ਤੇ ਅੱਜ ਵੀ ਪ੍ਰੋਟੈਸਟ ਦੇ ਦੌਰਾਨ ਇੱਕ ਸਟੂਡੈਂਟ ਜਿਹੜੀ ਸਿਹਤ ਉਹ ਢਿੱਲੀ ਹੋਈ ਹੈ। ਵੀਰੇ ਹੁਣ ਤੋਂ ਜਾਣਦੇ, ਵੀਰੇ ਅੱਜ ਤੁਹਾਡਾ ਕੀ ਪ੍ਰੋਗਰਾਮ ਸੀਗਾ ਜਿਹਦੇ ਵਿੱਚ ਇੱਕ ਸਟੂਡੈਂਟ ਦੀ ਦੇਖੀ ਅਸੀਂ ਵੀਡੀਓ ਵੀ ਸਿਹਤ ਡਾਊਨ ਹੋ ਗਈ?
ਹਾਂਜੀ, ਜਿੱਦਾਂ ਤੁਸੀਂ ਦੱਸਿਆ ਕਿ 14-15 ਦਿਨ ਇਸ ਧਰਨੇ ਨੂੰ ਦਿਨ ਰਾਤ 24 ਘੰਟੇ ਇੱਥੇ ਚੱਲਦੇ ਨੂੰ ਹੋ ਗਏ ਆ।
ਜੀ।
ਤੋ ਟੈਂਟ ਤੁਸੀਂ ਪਿੱਛੇ ਦੇਖ ਸਕਦੇ ਆ, ਹਜੇ ਵੀ ਵਿਦਿਆਰਥੀ ਖੜੇ ਆ।
ਜੀ।
ਰਾਤ ਦਾ ਸਮਾਂ ਜਿਹੜਾ ਆ 9 ਵਜੇ ਤੋਂ ਉੱਤੇ ਦਾ ਹੋ ਚੁੱਕਾ ਆ।
ਜੀ।
ਸੋ ਇੱਕ ਸੁਭਾਵਿਕ ਜਿਹੀ ਗੱਲ ਆ ਵੀ ਜਦੋਂ ਆਪਾਂ ਇੰਨੀ ਠੰਡ ਦੇ ਵਿੱਚ ਖੜੇ ਹੋਣਾ ਆ ਤੇ ਕੁਛ ਸਾਨੂੰ ਮੁਸੀਬਤਾਂ ਵੀ ਆਉਣਗੀਆਂ।
ਜੀ। ਜੀ।
ਸੋ ਇਹੀ ਅੱਜ ਹੋਇਆ।
ਜੀ।
14 ਦਿਨ ਅਸੀਂ ਜਿਹੜਾ ਆ ਇੰਤਜ਼ਾਰ ਕੀਤਾ ਪਹਿਲਾਂ ਵੀ ਯੂਨੀਵਰਸਿਟੀ ਸ਼ਾਇਦ ਸਾਡਾ ਕੋਈ ਹੱਲ ਕਰੇ।
ਜੀ। ਜੀ।
ਸੋ ਅੱਜ ਇੰਤਜ਼ਾਰ ਤੋਂ ਬਾਅਦ ਅਸੀਂ ਇਹਨਾਂ ਦੇ ਰਜਿਸਟਰਾਰ ਦੇ ਦਫ਼ਤਰ ਦੇ ਵਿੱਚ ਗਏ ਆ ਤੇ ਕੋਸ਼ਿਸ਼ ਕੀਤੀ ਕਿ ਗੱਲਬਾਤ ਹੋ ਜਾਵੇ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ, ਪਰ 5-6 ਘੰਟੇ ਉੱਥੇ ਅਸੀਂ ਜਿਹੜਾ ਆ ਇੰਤਜ਼ਾਰ ਕੀਤਾ, ਪਰ ਕੋਈ ਵੀ ਸਾਨੂੰ ਜਿਹੜਾ ਆਸ਼ਵਾਸਨ ਜਾਂ ਕੋਈ ਵੀ ਸਾਨੂੰ ਜਿਹੜਾ ਆ ਕੋਈ ਜ਼ਿੰਮੇਵਾਰੀ ਵਾਲਾ ਜਿਹੜਾ ਬਿਆਨ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ ਵੀ ਇਹਦੇ ਵਿੱਚ ਅਸੀਂ ਕੁਝ ਕਰ ਰਹੇ ਹਾਂ ਜਾਂ ਅਸੀਂ ਕੁਝ ਕਰਾਂਗੇ।
ਠੀਕ ਹੈ ਜੀ। ਜੀ ਠੀਕ। ਜੀ। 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 ਜੀ।
ਸੋ ਉਸੇ ਦੌਰਾਨ ਅਸੀਂ ਸਵੇਰ ਦੇ ਉੱਥੇ ਬੈਠੇ ਸੀਗੇ ਤੇ ਸਾਡਾ ਇੱਕ ਜਿਹੜਾ ਸਾਥੀ ਆ, ਉਹਨੂੰ ਵੀ ਕੁਛ ਉਹਦੀ ਸਿਹਤ ਇੱਕਦਮ, ਉਹ ਰੋਜ਼ ਇੱਥੇ ਰਾਤ ਰੁਕ ਰਿਹਾ ਧਰਨੇ ਦੇ ਵਿੱਚ, ਉਹਦੀ ਵੀ ਸਿਹਤ ਜਿਹੜੀ ਆ ਖਰਾਬ ਹੋਈ ਆ, ਉਹਨੂੰ ਜਿਹੜਾ ਹਸਪਤਾਲ ਜਿਹੜਾ ਆ ਉਹਨੂੰ ਭਰਤੀ ਕਰਾਇਆ ਗਿਆ ਆ।
ਜੀ। ਠੀਕ ਹੈ ਜੀ। ਜੀ। ਜੀ।
ਤੇ ਬਾਕੀ ਦੇਖਦੇ ਹਾਂ ਹਜੇ ਹੋਰ ਵੀ ਇੱਦਾਂ ਦੀਆਂ ਘਟਨਾਵਾਂ ਜੇ ਯੂਨੀਵਰਸਿਟੀ ਨੇ ਸਾਡੀ ਜਿਹੜੀ ਆ ਨਾ ਗੱਲ ਸੁਣੀ, ਨਾ ਉਹਦਾ ਜਲਦੀ ਕੋਈ ਸਾਨੂੰ ਜਿਹੜਾ ਆ ਸਾਨੂੰ ਕੋਈ ਉਹਦਾ ਅਸਰ ਜਾਂ ਉਹਨਾਂ 'ਤੇ ਕੋਈ ਹੋਇਆ ਜਲਦੀ, ਅਤੇ ਮੈਨੂੰ ਲੱਗਦਾ ਆ ਕਿ ਇਹ ਇੱਦਾਂ ਦੀ ਘਟਨਾ ਕੋਈ ਹੋਰ ਵੀ ਹੋਣੀ ਕੋਈ ਵੱਡੀ ਗੱਲ ਨਹੀਂ ਆ, ਅਤੇ ਇਹਨਾਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਇਸ ਚੀਜ਼ ਦੀ।
ਜੀ ਜੀ, ਜੀ। ਮੈਂ ਇਹੀ ਗੱਲ ਕਰਨੀ ਸੀਗੀ ਵੀ -15 -20 ਟੈਂਪਰੇਚਰ ਰਹਿੰਦਾ, ਸਟੂਡੈਂਟ ਹਲੇ ਵੀ ਡਟੇ ਹੋਏ ਨੇ, ਹਨਾ?
ਹਾਂਜੀ,
ਜਿਹੜਾ ਅੱਜ ਬਾਈ ਨਾਲ ਹੋਇਆ, ਨੌਜਵਾਨ ਨਾਲ, ਹਨਾ, ਸਿਹਤ ਡਾਊਨ ਹੋ ਗਈ, ਕੀ ਦੇਖਦੇ ਹੋ ਅੱਗੇ ਤੋਂ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਆ ਤਾਂ ਜ਼ਿੰਮੇਵਾਰ ਕੌਣ ਆ?
ਦੇਖੋ ਜੀ, ਅਸੀਂ ਤਾਂ ਬੜੀਆਂ ਜਾਇਜ਼ ਮੰਗਾਂ, ਅਸੀਂ ਪਹਿਲਾਂ ਵੀ ਬੜੀ ਵਾਰੀ ਇਹਨਾਂ ਦਾ ਬਿਆਨ ਕੀਤਾ ਇਹ ਮੰਗਾਂ ਨੂੰ।
ਜੀ ਜੀ।
ਸਾਡੀ ਤਾਂ ਮੰਗ ਸਿਰਫ ਇਹ ਆ ਕਿ ਜਿਹੜੇ ਵੀ ਅਸੀਂ ਜਿਹੜੇ ਇਮਤਿਹਾਨ ਦਿੱਤੇ ਆ, ਉਹਨਾਂ ਦਾ ਜਿਹੜਾ ਪਾਰਦਰਸ਼ਤਾ ਦੇ ਨਾਲ ਸਾਨੂੰ ਜਿਹੜਾ ਨਤੀਜਾ ਦਿਖਾਇਆ ਜਾਵੇ।
ਜੀ, ਜੀ।
ਜੇ ਇਹ ਸਾਨੂੰ ਕਨਵਿੰਸ ਕਰ ਲੈਂਦੇ ਆ ਵੀ ਆਹ ਤੁਹਾਡਾ ਨਤੀਜਾ ਹੈ, ਇਸ ਕਰਕੇ ਅਸੀਂ ਤੁਹਾਨੂੰ ਫੇਲ ਕੀਤਾ ਆ, ਤੇ ਅਸੀਂ ਪਿੱਛੇ ਹਟਣ ਨੂੰ ਤਿਆਰ ਆ।
ਜੀ, ਓਕੇ, ਜੀ।
ਸਾਨੂੰ ਤਾਂ ਸਿਰਫ ਇਹ ਆ ਕਿ ਸਾਡੀ ਜਿਹੜੀ ਮੰਗ ਵੱਲ ਧਿਆਨ ਦਿੱਤਾ ਜਾਵੇ ਤੇ ਸਾਨੂੰ ਭਰੋਸੇ 'ਚ ਲਿਆ ਜਾਵੇ ਤੇ ਅਸੀਂ ਇੱਥੋਂ ਖੁਸ਼ੀ-ਖੁਸ਼ੀ ਚਲਾ ਜਾਵਾਂਗੇ।
ਜੀ। ਜੀ। ਜੀ।
ਤੇ ਜਿੱਦਾਂ ਤੁਸੀਂ ਦੱਸਿਆ ਜੀ ਕਿ -15 -20 ਉਸੇ ਦਿਨ ਦਾ ਇਹ ਜਿਹੜਾ ਤਾਪਮਾਨ ਚੱਲ ਰਿਹਾ ਆ, 2 ਤਰੀਕ ਨੂੰ ਧਰਨਾ ਲੱਗਿਆ ਆ ਤੇ ਉਸੇ ਦਿਨ ਤੋਂ ਹੀ ਇੱਦਾਂ ਚੱਲ ਰਿਹਾ ਆ।
ਜੀ, ਬਿਲਕੁਲ ਰਾਈਟ। ਜੀ ਜੀ।
ਸੋ ਕਿਉਂਕਿ ਧਰਨਾ ਨਿਰੰਤਰ ਜਾਰੀ ਆ, ਤਾਂ ਕਿਸੇ ਨਾ ਕਿਸੇ ਨੂੰ ਸਾਡੇ ਜਥੇਬੰਦੀ ਜਾਂ ਸਾਡੇ ਜੋ ਵੀ ਵਿਦਿਆਰਥੀ ਆ, ਕਿਸੇ ਨਾ ਕਿਸੇ ਨੂੰ ਇੱਥੇ ਰੁਕਣਾ ਪੈਂਦਾ ਆ, ਰਾਤ ਵੀ ਦਿਨ ਵੀ, ਤਾਂ ਕਿ ਅਸੀਂ ਇਸ ਯੂਨੀਵਰਸਿਟੀ 'ਤੇ ਕੋਈ ਆਪਣਾ ਜਿਹੜਾ ਆ ਦਬਾਅ ਪਾ ਸਕੀਏ ਕਿ ਸਾਡੀ ਗੱਲ ਸੁਣਨ।
ਜੀ, ਰਾਈਟ ਰਾਈਟ, ਜੀ ਜੀ, ਬਿਲਕੁਲ
ਸੋ ਇਸੇ ਕਰਕੇ ਕੋਈ ਇੱਦਾਂ ਦੀ ਇੰਨੀ ਠੰਡ ਦੇ ਵਿੱਚ ਕੋਈ ਇੱਦਾਂ ਦੀ ਜਿਹੜੀ ਆ ਕੋਈ ਘਟਨਾ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਮੈਂ ਦੁਬਾਰਾ ਕਹਿ ਰਿਹਾ।
ਜੀ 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 ਜੀ।
ਸੋ ਇਹਦੀ ਜ਼ਿੰਮੇਵਾਰੀ ਤਾਂ ਇਹ ਤਾਂ ਪ੍ਰਸ਼ਾਸਨ ਨੂੰ ਹੁਣ ਤੈਅ ਕਰੇਗਾ ਕਿ ਵਾਕਈ ਇਹਦੇ ਲਈ ਕੌਣ ਜ਼ਿੰਮੇਵਾਰ ਹੈ।
ਉਸ ਤੋਂ ਬਾਅਦ ਉਹ ਨੌਜਵਾਨ ਨਾਲ ਗੱਲ ਹੋਈ ਆ, ਸਟੂਡੈਂਟ ਨਾਲ, ਉਹਦੀ ਸਿਹਤ ਠੀਕ ਆ ਹੁਣ?
ਹਾਂਜੀ, ਇਹ ਸ਼ਾਮ ਦੀ ਘਟਨਾ ਹੈ ਹੋਣੀ 2-3 ਘੰਟੇ ਪਹਿਲਾਂ ਦੀ।
ਠੀਕ ਹੈ,
ਹਜੇ ਤੱਕ ਉਹ ਜਿਹੜਾ ਆ ਪ੍ਰਭਾਵਿਤ ਜਿਹੜਾ ਸਾਡਾ ਸਾਥੀ ਆ, ਉਹਨੂੰ ਉਸ ਵੇਲੇ ਤਾਂ ਜਿਹੜਾ ਐਂਬੂਲੈਂਸ ਦੇ ਵਿੱਚ ਜਿਹੜਾ ਲੈ ਗਏ ਸੀਗੇ ਹਸਪਤਾਲ।
ਠੀਕ ਹੈ ਜੀ ਜੀ ਜੀ।
ਅਤੇ ਇਹ ਤਾਂ ਮੈਨੂੰ ਇਹ ਲੱਗਦਾ ਕਿ ਇੱਕ ਤਾਂ ਦਿਮਾਗੀ ਤੌਰ 'ਤੇ ਸਾਰੇ ਬੜੇ ਪਰੇਸ਼ਾਨ ਆ, 10-10 12-12 ਦਿਨ ਤੋਂ ਨਾ ਆਪਣਾ ਕੰਮ 'ਤੇ ਉਹਨਾਂ ਦਾ ਧਿਆਨ ਆ, ਨਾ ਉਹਨਾਂ ਦਾ ਜਿਹੜੀ ਅਗਲੀ ਪੜ੍ਹਾਈ ਆ ਜਿਹੜੀ ਸ਼ੁਰੂ ਹੋ ਚੁੱਕੀ ਉਸ 'ਤੇ ਧਿਆਨ ਆ, ਨਾ ਕੋਈ ਇੱਥੇ ਉਹਨਾਂ ਦਾ ਮਤਲਬ ਆਪਣਾ ਖਾਣ ਪੀਣ ਨੂੰ ਲੈ ਕੇ ਕੋਈ ਸਮਾਂ ਇੱਥੇ ਕੋਈ ਨਿਰਧਾਰਤ ਆ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ।
ਸੋ ਇਹਨਾਂ ਸਾਰੀਆਂ ਚੀਜ਼ਾਂ ਕਰਕੇ ਸਿਹਤ ਦਾ ਖਰਾਬ ਹੋਣਾ ਤਾਂ ਉੱਪਰੋਂ ਤੁਸੀਂ ਤਾਪਮਾਨ ਦੇਖ ਰਹੇ ਆ, ਸੋ ਸਿਹਤ ਦਾ ਖਰਾਬ ਹੋਣਾ ਕੋਈ ਜਿਹੜਾ ਆ ਇਹ ਆਮ ਜਿਹੀ ਗੱਲ ਹੀ ਹੋਏਗੀ, ਤਾਂ ਇਹ ਕਿਸੇ ਦੀ ਵੀ ਹੋ ਸਕਦੀ ਹੈ।
ਹੂੰ। ਬ੍ਰਦਰ, ਇੱਕ ਨਾ ਲੋਕਾਂ ਦਾ ਕਮੈਂਟ ਹੁੰਦਾ ਵੀ ਸਟੂਡੈਂਟ ਪਾਸ ਹੋਣ ਲਈ ਬੈਠੇ ਨੇ, ਮੈਂ ਬਹੁਤ ਵਾਰ ਵੀਡੀਓ ਪਾਤੀਆਂ, ਹਨਾ?
ਹਾਂਜੀ
ਤੁਸੀਂ ਪਹਿਲਾਂ ਵੀ ਕਿਹਾ ਅਸੀਂ ਚਾਹੁੰਦੇ ਵੀ ਸਾਡੀ ਕਿਸੇ ਹੋਰ ਟੀਚਰ ਤੋਂ ਸਾਡੇ ਐਗਜ਼ਾਮ ਸਾਨੂੰ ਦਿਖਾਏ ਜਾਣ ਵੀ ਅਸੀਂ ਪੇਪਰ 'ਚ ਕੀਤਾ ਕੀ ਆ, ਹਨਾ?
ਹਾਂਜੀ
ਇਹ ਮਾੜਾ ਕਲੀਅਰ ਕਰ ਦਿਓ ਮਾੜਾ ਜਿਹਾ।
ਹਾਂਜੀ, ਇਹ ਵੀ ਇੱਕ ਬੜੀ ਜਿਹੜੀ ਆ ਧਾਰਨਾ ਜਿਹੜੀ ਬਣੀ ਹੋਈ ਆ ਵੀ ਜਦੋਂ ਯੂਨੀਵਰਸਿਟੀ ਨੇ ਸਾਡੇ ਵਿਦਿਆਰਥੀ ਜਥੇਬੰਦੀਆਂ ਨਾਲ ਜਾਂ ਵਿਦਿਆਰਥੀ ਜਿਹੜੇ ਪ੍ਰਭਾਵਿਤ ਆ ਉਹਨਾਂ ਨਾਲ ਪਹਿਲੀ ਵਾਰੀ ਗੱਲਬਾਤ ਕੀਤੀ ਆ, ਉਸ ਦਿਨ ਇੱਕ ਖਬਰ ਮੀਡੀਆ ਦੇ ਵਿੱਚ ਚੱਲੀ ਆ ਕਿ 132 ਵਿਦਿਆਰਥੀਆਂ ਦੇ ਵਿੱਚੋਂ 100 ਵਿਦਿਆਰਥੀ ਪਾਸ ਕਰ ਦਿੱਤੇ ਗਏ ਆ।
ਜੀ। ਬਿਲਕੁਲ, ਇਹ ਵੀ ਬਹੁਤ ਚੱਲ ਰਿਹਾ। ਹਾਂ, ਕਲੀਅਰ ਕਰ ਦਿਓ ਇਹ।
ਇਹ ਗੱਲ ਦੇਖੋ ਜੀ, ਮੀਡੀਆ ਨੇ ਸਿਰਫ ਇਸੇ ਗੱਲ ਤੱਕ ਹਾਈਲਾਈਟ ਕਰਨ ਤੱਕ ਜਿਹੜਾ ਆਪਣਾ ਜਿਹੜਾ ਜ਼ਿੰਮੇਵਾਰੀ ਅਦਾ ਕੀਤੀ ਆ।
ਠੀਕ ਹੈ,
ਉਸ ਤੋਂ ਬਾਅਦ ਇੱਥੇ ਕੀ ਕੀ ਚੱਲ ਰਿਹਾ ਆ ਉਸ 'ਤੇ ਜਿਹੜਾ ਆ ਸਾਡਾ ਕੋਈ ਜਿਹੜਾ ਵੱਡਾ ਮੀਡੀਆ ਆ, ਹੈ ਨਾ, ਲੋਕਲ ਚੈਨਲ ਬੜੇ ਆਏ ਆ ਸਾਡੇ ਕੋਲ, ਬਹੁਤ ਸਾਰੇ ਹੋਰ ਚੈਨਲ ਆ ਰਹੇ ਆ, ਪਰ ਜਿਨ੍ਹਾਂ ਜਿਹੜੇ ਚੈਨਲ ਆ ਜਿਨ੍ਹਾਂ ਨੇ ਖਬਰ ਚਲਾਈ ਆ ਕਿ ਉਹ ਖਬਰ ਨੂੰ ਦੇਖ ਕੇ ਕੋਈ ਵੀ ਸੁਭਾਵਿਕ ਆ, ਕਿਸੇ ਵੀ ਵਿਅਕਤੀ ਨੂੰ ਇੱਦਾਂ ਲੱਗੇਗਾ ਕਿ ਇਹ ਜਿਹੜਾ ਮਸਲਾ ਆ ਖਤਮ ਹੋ ਚੁੱਕਾ ਆ।
ਹਾਂ, ਓਕੇ, ਠੀਕ ਹੈ ਜੀ। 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 ਖਤਮ ਹੋ ਗਿਆ ਹੈ ਨਾ?
ਹਾਂਜੀ, ਸੋ ਗੱਲ ਇੱਦਾਂ ਆ, ਤੁਹਾਨੂੰ ਮੈਂ ਇੱਥੇ ਗੱਲ ਹੁਣ ਇਹ ਦੱਸ ਦਿੰਦਾ ਕਿ ਹੋਰ ਇਹਦੇ ਵਿੱਚ ਕੀ ਕੀ ਵਧਿਆ ਆ।
ਹਾਂ ਹਾਂ। ਜੀ। ਜੀ।
ਸੋ ਜਿਸ ਦਿਨ ਉਹ 100 ਵਿਦਿਆਰਥੀ ਜਿਹੜੇ ਖਬਰ ਆਈ ਕਿ ਪਾਸ ਹੋ ਚੁੱਕੇ ਆ, ਉਸ ਤੋਂ ਅਗਲੇ ਦਿਨ ਇੱਕ ਹੋਰ ਨਤੀਜਾ ਆਇਆ, ਉਹਦੇ ਵਿੱਚ ਵੀ 100 ਤੋਂ ਜ਼ਿਆਦਾ ਹੋਰ ਵਿਦਿਆਰਥੀ ਜਿਹੜੇ ਆ ਫੇਲ ਕਰ ਦਿੱਤੇ ਗਏ ਆ।
ਜੀ। ਰਿਜ਼ਲਟ ਆਇਆ। ਜੀ। ਜੀ।
ਉਸ ਤੋਂ ਅਗਲੇ ਦਿਨ ਇੱਕ ਹੋਰ ਨਤੀਜਾ ਆਇਆ, ਉਹਦੇ ਵਿੱਚ ਵੀ ਕਾਫੀ ਸੰਖਿਆ ਦੇ ਵਿੱਚ ਵਿਦਿਆਰਥੀ ਜਿਹੜੇ ਆ ਫੇਲ ਹੋਏ ਆ।
ਜੀ। ਓਕੇ।
ਸੋ ਜੇ ਆਪਾਂ ਇਹਨੂੰ ਕੁੱਲ ਮਿਲਾ ਕੇ ਕਹੀਏ ਤਾਂ ਜਿੰਨੇ ਪਹਿਲਾਂ ਪ੍ਰਭਾਵਿਤ ਵਿਦਿਆਰਥੀ ਸੀ ਉਸ ਤੋਂ ਵੀ ਕਿਤੇ ਜ਼ਿਆਦਾ ਇਹਨਾਂ ਦੀ ਸੰਖਿਆ ਇਸ ਵੇਲੇ ਹੈਗੀ ਆ।
ਹਾਂ, ਮੋਟੀ ਮੋਟੀ ਮੈਂ ਤੁਹਾਨੂੰ ਇਹੀ ਪੁੱਛੂੰਗਾ, ਸੰਖਿਆ ਜਿਵੇਂ ਪਹਿਲਾਂ ਸੀਗਾ ਵੀ 70, ਜਿਹੜੇ ਪਹਿਲਾ ਗਰੁੱਪ ਸੀਗਾ 70 ਤੋਂ 80% ਬੱਚੇ ਫੇਲ ਹੋਏ ਸੀਗੇ, ਜਿਹੜੇ ਹੁਣ ਗਰੁੱਪ ਵਿੱਚ ਐਡ ਹੋਏ ਨੇ, 4-5 ਗਰੁੱਪ ਐਡ ਹੋਏ, ਉਹਨਾਂ ਦੇ ਵਿੱਚ ਵੀ ਇਹੀ ਕੁਆਂਟੀਟੀ ਹੈ ਜਾਂ ਕੀ ਚੱਕਰ ਆ?
ਹਾਂਜੀ, ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਇਹ ਨੰਬਰ ਜਿਹੜਾ ਹੈ, ਜਿਹੜੀ ਸੰਖਿਆ ਇਹ ਵੱਡੀ ਹੀ ਆ।
ਠੀਕ ਹੈ
ਜਿੰਨੇ ਵੀ ਗਰੁੱਪ ਸਾਡੇ ਨਾਲ ਦੁਬਾਰਾ ਹੋਰ ਜਿਹੜੇ ਆ ਜਿਨ੍ਹਾਂ ਨੇ ਆ ਕੇ ਸਾਡੇ ਨਾਲ ਖੜ੍ਹੇ ਹੋਏ ਆ, ਉਹ ਸਾਰੇ ਵਿਦਿਆਰਥੀ ਬੜੀ ਬੜੀ ਵੱਡੀ ਸੰਖਿਆ ਦੇ ਵਿੱਚ ਪ੍ਰਭਾਵਿਤ ਆ।
ਜੀ। ਜੀ।
ਸੋ ਇਹ ਇਸੇ ਕਰਕੇ ਅਸੀਂ ਇਹ ਧਰਨਾ ਜਿਹੜਾ ਉਸੇ ਦਿਨ ਦਾ ਹੀ, ਅਸੀਂ ਇਹ ਧਰਨਾ ਜਿਹੜਾ ਚੱਕਿਆ ਨਹੀਂ ਗਿਆ ਆ, ਉਸੇ ਦਿਨ ਦਾ ਇਹ ਧਰਨਾ ਜਿਹੜਾ ਲਗਾਤਾਰ ਚੱਲ ਰਿਹਾ ਆ।
ਜੀ। ਤੇ ਬ੍ਰਦਰ, ਮੈਂ ਜੇ ਤੁਹਾਡੇ ਬਾਰੇ ਗੱਲ ਕਰਾਂ, ਤੁਸੀਂ ਉਧਰ ਇੰਡੀਆ 'ਚ ਜਾਂ ਪੰਜਾਬ 'ਚ ਕੀ ਕਰਦੇ ਹੋ, ਤੁਹਾਡੀ ਕੀ ਪਰਸੈਂਟੇਜ ਰੇਸ਼ੋ ਸੀਗੀ ਜਾਂ ਇੱਥੇ ਤੁਹਾਨੂੰ ਕਿੰਨੇ ਨੰਬਰਾਂ ਤੋਂ ਫੇਲ ਕੀਤਾ ਗਿਆ?
ਹਾਂਜੀ, ਚਾਹੇ ਮੇਰੀ ਗੱਲ ਕਰੀਏ ਤੇ ਚਾਹੇ ਆਪਾਂ ਕਿਸੇ ਵੀ ਵਿਦਿਆਰਥੀ ਦੀ ਗੱਲ ਕਰੀਏ, ਇਸ ਯੂਨੀਵਰਸਿਟੀ ਦਾ ਨਾਮ ਇੰਨਾ ਜ਼ਿਆਦਾ ਮਤਲਬ ਸਾਨੂੰ ਉੱਥੇ ਸੁਣਨ ਦੇ ਵਿੱਚ ਮਿਲਿਆ ਕਿ ਵਧੀਆ ਪਬਲਿਕ ਯੂਨੀਵਰਸਿਟੀ ਆ ਅਤੇ ਕੋਰਸ ਇਹਨਾਂ ਦੇ ਜਿਹੜੇ ਕਾਫੀ, ਇੱਕ ਯੂਨੀਵਰਸਿਟੀ ਦਾ ਨਾਮ ਸੁਣ ਕੇ ਸਾਨੂੰ ਵੈਸੇ ਹੀ ਲੱਗਦਾ ਕਿ ਪੜ੍ਹਾਈ ਵਧੀਆ ਹੋਏਗੀ।
ਜੀ ਜੀ ਜੀ। ਓਕੇ। ਹਾਂ, ਠੀਕ ਹੈ ਜੀ।
ਸੋ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਜਿਹੜੇ ਵਿਦਿਆਰਥੀ ਉਹ ਆਪਣੀ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ ਕਰਕੇ ਹੀ ਇੱਥੇ ਆਏ ਆ।
ਠੀਕ ਹੈ ਜੀ।
ਔਰ ਇਹਨਾਂ ਦੇ ਕੋਲ, ਹਾਂਜੀ, ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਆ ਅਤੇ ਸਾਰੇ ਹੀ ਲਗਭਗ ਸਾਰੇ ਹੀ ਵਿਦਿਆਰਥੀਆਂ ਨੇ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਆ।
ਤੁਸੀਂ ਪੋਸਟ ਗ੍ਰੈਜੂਏਸ਼ਨ ਹੋ? ਠੀਕ ਹੈ, ਵਧੀਆ ਪੜ੍ਹਾਈਆਂ ਪੜ੍ਹੇ ਹੋਏ ਜੀ ਵੀਰੇ।
ਇੱਥੇ 12ਵੀਂ ਜਮਾਤ ਪਾਸ ਕਰਕੇ ਬੜੇ ਘੱਟ ਬੱਚੇ ਆਉਂਦੇ ਇਸ ਯੂਨੀਵਰਸਿਟੀ ਦੇ ਵਿੱਚ।
ਯੂਨੀਵਰਸਿਟੀ ਹੈ, ਠੀਕ ਹੈ
ਹਾਂਜੀ, ਤੋ ਆਪਾਂ ਇਹੀ ਕਹਾਂਗੇ ਕਿ ਹੁਣ ਜਿੱਦਾਂ ਤੁਹਾਨੂੰ ਮੈਂ ਬਹੁਤ ਬਹੁਤ ਸਾਰੇ ਇੱਦਾਂ ਦੇ ਜਿਹੜੇ ਇੱਥੇ ਕੇਸ ਦੱਸ ਸਕਦਾ ਹਾਂ।
ਜੀ ਵੀਰੇ।
ਕਾਫੀ ਸਾਰੇ ਵਿਦਿਆਰਥੀ ਆਪਣੇ ਚੌਥੇ ਜਾਂ ਤੀਜੇ ਸਮੈਸਟਰ ਦੇ ਵਿੱਚ ਹੈਗੇ ਆ, ਅਤੇ ਇਹਦਾ ਮਤਲਬ ਅੱਜ ਇਹਨੇ ਤੀਜਾ ਸਮੈਸਟਰ ਜਿਹਦਾ ਆ ਉਹਨੇ 15 ਵਿਸ਼ੇ ਜਿਹੜੇ ਪਾਸ ਕਰ ਲਏ ਆ ਅਤੇ ਜਿਹੜਾ ਚੌਥੇ ਸਮੈਸਟਰ 'ਚ ਉਹਨੇ 20 ਵਿਸ਼ੇ ਪਾਸ ਕਰ ਲਏ ਆ।
ਓਕੇ। ਹਾਂ, ਰਾਈਟ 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 ਜੀ।
ਇਹਨਾਂ ਦੇ ਵਿੱਚੋਂ ਬਹੁਤ ਸਾਰੇ ਵਿਦਿਆਰਥੀ ਜਿਹੜੇ ਪ੍ਰਭਾਵਿਤ ਉਹਨਾਂ ਦੇ ਵਿੱਚੋਂ ਇੱਦਾਂ ਦੇ ਆ ਵੀ 20 ਵਿਸ਼ਿਆਂ ਦੇ ਵਿੱਚੋਂ 19 ਵਿਸ਼ਿਆਂ ਦੇ ਵਿੱਚ ਉਹਨਾਂ ਦੇ ਜਿਹੜੇ ਆ ਨਤੀਜਾ ਆ ਬੜਾ ਉਹਨਾਂ ਦੇ ਪੱਖ ਦੇ ਵਿੱਚ ਆ।
ਗੁੱਡ ਆ ਵਧੀਆ ਨਤੀਜਾ
ਆਪਾਂ ਇਹਨੂੰ ਜੇ ਪਰਸੈਂਟੇਜ ਵਾਈਜ਼ ਕਹੀਏ ਤਾਂ 80% 90% ਤੱਕ ਉਹਨਾਂ ਦਾ ਜਿਹੜਾ ਆ ਨਤੀਜਾ ਹੈਗਾ ਆ।
ਜੀ। ਅੱਛਾ, ਨੰਬਰ ਹੈਗੇ ਆ। ਓਕੇ।
ਸਿਰਫ ਇਹੀ ਇੱਕ ਐਕਸੈਪਸ਼ਨਲ ਕੇਸ ਇਹ ਸਬਜੈਕਟ ਉਹਨਾਂ ਦੇ ਕੇਸ 'ਚ ਇੱਦਾਂ ਦਾ ਆ ਜਿਹਨੇ ਉਹਨਾਂ ਨੂੰ ਰੋਕਿਆ ਹੋਇਆ ਆ ਉਹਨਾਂ ਦੀ ਪੜ੍ਹਾਈ ਖਤਮ ਹੋਣ ਤੋਂ, ਉਹਨਾਂ ਦੇ ਅੱਗੇ ਆਪਣੇ ਵਰਕ ਪਰਮਿਟ ਅਪਲਾਈ ਕਰਨ ਤੋਂ।
ਜੀ। ਓਕੇ। ਜੀ। ਜੀ।
ਸੋ ਆਪਾਂ ਇਹਨਾਂ ਨੂੰ ਜੇ ਇਸ ਨਤੀਜੇ ਨਾਲ ਦੇਖੀਏ ਤੇ ਇਹ ਬੜੀ ਵਾਰੀ ਗੱਲ ਵੀ ਹੋਈ ਆ, ਫਿਰ ਜਾਂ ਤਾਂ ਉਹ ਜਿਹੜੇ 19 ਪ੍ਰੋਫੈਸਰ ਜਿਹੜੇ ਪੜ੍ਹਾ ਰਹੇ ਆ, ਜਾਂ ਤਾਂ ਉਹਨਾਂ ਨੇ ਗਲਤ ਨਤੀਜਾ ਦਿੱਤਾ ਆ ਤੇ ਜਾਂ ਸਿਰਫ ਇਹ ਇੱਕ ਵਿਸ਼ੇ ਦਾ ਨਤੀਜਾ ਗਲਤ ਆ।
ਹਾਂ, ਰਾਈਟ। ਜੀ, ਰਾਈਟ।
ਇਹਨੂੰ ਯੂਨੀਵਰਸਿਟੀ ਖੁਦ ਆਪ ਇਹਨੂੰ ਜਿਹੜਾ ਆ ਜੱਜ, ਇਹਨੂੰ ਖੁਦ ਆਪ ਜੱਜ ਕਰ ਸਕਦੀ ਆ।
ਜੀ। ਜੀ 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 ਜੀ, ਬਹੁਤ ਧੰਨਵਾਦ ਵੀਰੇ।
ਹਾਂਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜਾ ਇਸ ਸਾਡੇ ਜਿਹੜਾ ਮੋਰਚਾ, ਪੱਕਾ ਮੋਰਚਾ ਜਿਹੜਾ ਲੱਗਿਆ ਹੋਇਆ ਆ, ਨਿਰੰਤਰ ਜਾਰੀ ਆ ਜਿਹੜਾ, ਇਹਨੂੰ ਤੁਸੀਂ ਜਿਹੜੀ ਆ ਕਵਰੇਜ ਦਿੰਦੇ ਆ ਤੇ ਸਾਡੀ ਆਵਾਜ਼ ਜਿਹੜੀ ਜੋ ਅਸੀਂ ਕਹਿਣਾ ਚਾਹੁੰਦੇ ਆ, ਜੋ ਜਿਹੜੀ ਪਬਲਿਕ ਆ, ਜੋ ਜਿਹੜੀ ਆਮ ਜਿਹੜੇ ਲੋਕ ਆ, ਜੋ ਇੱਕ ਉਹਨਾਂ 'ਚ ਧਾਰਨਾ ਬਣੀ ਹੋਈ ਆ, ਉਹਨੂੰ ਅਸੀਂ ਜਿਹੜਾ ਹੈ ਦੂਰ ਕਰਨ ਦੇ ਵਿੱਚ ਇਹ ਜਿਹੜਾ ਤੁਹਾਡੇ ਪਲੇਟਫਾਰਮ ਆ ਜਿਹੜੇ ਸੋਸ਼ਲ ਮੀਡੀਆ ਦੇ, ਇਹਨੇ ਬੜਾ ਆਪਣਾ ਬਖੂਬੀ ਜਿਹੜਾ ਆਪਣਾ ਰੋਲ ਅਦਾ ਕਰ ਰਿਹਾ।
ਜੀ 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 ਹੂੰ ਜੀ ਜੀ ਜੀ, ਧੰਨਵਾਦ। ਤੇ ਤੁਸੀਂ ਦੇਖ ਸਕਦੇ ਹੋ ਬ੍ਰਦਰ, ਸਾਰੇ ਭਰਾ ਜਿੰਨੇ ਵੀਡੀਓ ਦੇਖ ਰਹੇ ਨੇ ਵੀ ਅੱਜ 15ਵਾਂ, ਲਗਭਗ 15 ਦਿਨ ਹੋ ਚੁੱਕੇ ਨੇ, ਧਰਨਾ ਹਲੇ ਵੀ ਜਾਰੀ ਹੈ, ਮੰਗਾਂ ਹਲੇ ਮੰਨੀਆਂ ਨਹੀਂ ਗਈਆਂ। ਇੱਧਰ ਸਨੋ ਦੇ ਬਰਫ਼ ਦੇ ਵੱਡੇ ਵੱਡੇ ਢੇਰ ਲੱਗ ਚੁੱਕੇ ਨੇ, ਇਹਨੂੰ ਬੱਚੇ ਕਲੀਨ ਕਰਦੇ ਆ। ਉੱਧਰ ਉੱਦਾਂ ਹੀ ਟੈਂਟ ਆ ਜਿਹੜਾ ਲੱਗਿਆ ਹੋਇਆ, ਉਹਦੇ ਵਿੱਚ ਸਟੂਡੈਂਟ ਰਹਿੰਦੇ ਆ। ਅੱਜ ਇੱਕ ਜਿਹੜੀ ਮੁੱਖ ਗੱਲਬਾਤ ਸੀਗੀ, ਉਹ ਸੀਗੀ ਵੀ ਇੱਕ ਸਟੂਡੈਂਟ ਜਿਹੜੀ ਸਿਹਤ ਖਰਾਬ ਹੋਈ ਆ, ਕਿਉਂਕਿ ਠੰਡ ਬਹੁਤ ਜ਼ਿਆਦਾ, ਹੁਣ ਵੀ ਹੱਥ ਠਰ ਰਹੇ ਨੇ। ਤਾਂ ਦੇਖਦੇ ਹਾਂ ਅੱਗੇ ਕੀ ਰਣਨੀਤੀ ਹੁੰਦੀ ਆ। ਸਟੂਡੈਂਟ ਡਟੇ ਹੋਏ ਨੇ, ਯੂਨੀਵਰਸਿਟੀ ਕੋਈ ਚੰਗਾ ਰਿਸਪੌਂਸ ਨਹੀਂ ਦੇ ਰਹੀ। ਜਿਵੇਂ ਦੀ ਵੀ ਅਪਡੇਟ ਹੋਊਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਹੁਤੇ ਲੋਕਾਂ ਦੇ ਦਿਮਾਗ 'ਚ ਇੱਕ ਸੀਗਾ ਵੀ 132 ਵਿੱਚੋਂ 100 ਬੱਚਾ ਪਾਸ ਕਰਤਾ, 32 ਫੇਲ ਕਰਤੇ, ਮਸਲਾ ਸੋਲਵ ਹੋ ਗਿਆ। ਮਸਲਾ ਸੋਲਵ ਨਹੀਂ ਹੋਇਆ, ਮਸਲਾ ਉਸ ਤੋਂ ਬਾਅਦ ਵਧਿਆ ਜਦੋਂ ਹੋਰ ਕਲਾਸਾਂ ਦੇ ਨਤੀਜੇ ਆਏ ਤਾਂ ਉਹਦੇ ਵਿੱਚੋਂ 6 ਕੋਰਸਾਂ ਦੇ ਬੱਚੇ ਲਗਭਗ ਇੱਥੇ ਐਂਟਰੀ ਜਿਨ੍ਹਾਂ ਨੇ ਆਪਣੀ ਕਰਵਾਈ, ਜਿਹੜੇ ਧਰਨੇ ਦਾ ਹਿੱਸਾ ਬਣੇ, ਕਿਉਂਕਿ ਉਹ ਵੀ ਕਹਿੰਦੇ ਸੀ ਮੈਚਿਓਰਿਟੀ 70-80% ਦੇ ਲਗਭਗ ਬੱਚੇ ਫੇਲ ਕੀਤੇ ਗਏ ਨੇ। ਤਾਂ ਧਰਨਾ ਹਲੇ ਜਾਰੀ ਹੈ, ਜਿਵੇਂ ਦੀ ਵੀ ਅੱਗੇ ਅਪਡੇਟ ਹੋਊਗੀ ਉਹ ਜ਼ਰੂਰ ਤੁਹਾਨੂੰ ਦਿੰਦੇ ਰਹਾਂਗੇ। ਬਾਕੀ ਪੰਜਾਬੀ ਭਾਈਚਾਰੇ ਨੂੰ ਬੇਨਤੀ ਵੱਖ-ਵੱਖ ਸਟੂਡੈਂਟ ਵੱਲੋਂ ਕੀਤੀ ਜਾਂਦੀ ਹੈ ਵੀ ਆ ਕੇ ਗਰਾਊਂਡ ਰਿਐਲਿਟੀ ਆ ਕੇ ਇੱਥੇ ਸਾਡੀ ਚੈੱਕ ਕਰੋ, ਸਾਡਾ ਸਾਥ ਦਿਓ। ਤੇ ਕਮੈਂਟ ਕਰਨ ਵਾਲਿਆਂ ਨੂੰ ਬੇਨਤੀ ਆ ਵੀ ਪਹਿਲਾਂ ਇੱਕ ਵਾਰ ਆ ਕੇ ਮੇਰੇ ਵੀਰੋ ਇੱਥੇ ਦੇਖ ਲਓ, ਬੱਚੇ ਆਪਣੇ ਪੰਜਾਬ ਦੇ ਬੱਚੇ ਨੇ। ਆਪਾਂ ਗਲਤ ਕਮੈਂਟ ਕਰਦੇ ਹਾਂ, ਮਤਲਬ ਚੰਗਾ ਨਹੀਂ ਲੱਗਦਾ ਹੈ। ਇੱਕ ਵਾਰ ਸਾਡੇ ਆਪਣੇ ਬੱਚੇ ਨੇ, ਇਹਨਾਂ ਨੇ ਮੋਟੇ-ਮੋਟੇ ਪੈਸੇ ਏਡੇ ਲੈ ਕੇ ਆਏ ਨੇ, ਇੱਥੇ ਯੂਨੀਵਰਸਿਟੀ 'ਚ ਪੜ੍ਹਨ ਆਏ ਨੇ, ਹੈ ਨਾ, ਤਾਂ ਇਹਨਾਂ ਦਾ ਸਾਥ ਸਾਡਾ ਦੇਣਾ ਸਾਡਾ ਫਰਜ਼ ਬਣਦਾ। ਸਾਰਿਆਂ ਦਾ ਧੰਨਵਾਦ ਜੀ।